ਅੱਜ ਸ਼ਹਿਰ ਧਾਰੀਵਾਲ ਦੇ ਡੱਡਵਾਂ ਰੋਡ ਦੇ D A V school ਦੇ ਨਜ਼ਦੀਕ ਇੱਕ ਪਰਾਲੀ ਨਾਲ ਭਰੀ ਹੋਈ ਟਰਾਲੀ ਨੂੰ ਅਚਾਨਕ ਬਿਜਲੀ ਦੇ ਇੱਕ ਤਾਰ ਦੇ ਨਾਲ ਲੱਗਣ ਨਾਲ ਅੱਗ ਲੱਗ ਗਈ। ਭਿਆਨਕ ਲੱਗੀ ਅੱਗ ਨੂੰ ਮੌਕੇ ਤੇ ਪਹੁੰਚੇ ਫਾਇਰ ਬ੍ਰਿਗੇਡ, ਡੱਡਵਾਂ ਰੋਡ ਦੇ ਦੁਕਾਨਦਾਰ, ਆਮ ਸ਼ਹਿਰ ਧਾਰੀਵਾਲ ਦੇ ਲੋਕ ਤੇ ਸ਼ਹਿਰ ਧਾਰੀਵਾਲ ਦੇ ਪੁਲਿਸ ਸਟੇਸ਼ਨ ਦੇ ਮੁਲਾਜ਼ਮਾਂ ਵੱਲੋਂ ਕੜੀ ਮੁਸ਼ੱਕਤ ਦੇ ਬਾਅਦ ਇਸ ਅੱਗ ਦੇ ਉੱਪਰ ਕਾਬੂ ਪਾਇਆ ਗਿਆ। ਗੌਰਤਲਬ ਹੈ ਕਿ ਡੱਡਵਾਂ ਰੋਡ ਧਾਰੀਵਾਲ ਇੱਕ ਭੀੜ ਭੜੱਕੇ ਵਾਲਾ ਇਲਾਕਾ ਹੈ ਔਰ ਅਕਸਰ ਹੀ ਇੱਥੇ ਟ੍ਰੈਫਿਕ ਦੇ ਲੰਬੇ ਜਾਮ ਵੀ ਦੇਖਣ ਨੂੰ ਮਿਲਦੇ ਹਨ। ਗਨੀਮਤ ਇਹ ਰਹੀ ਕਿ ਕੋਈ ਵੱਡਾ ਹਾਦਸਾ ਨਹੀਂ ਹੋਇਆ। ਜਿਸ ਤਰੀਕੇ ਦੇ ਨਾਲ ਅੱਗ ਦੇ ਭਾਂਬੜ ਮਚੇ ਸੀ, ਜਲਦੀ ਦੇ ਨਾਲ ਦੁਕਾਨਦਾਰਾਂ, ਆਮ ਸ਼ਹਿਰੀਆਂ ਤੇ ਫਾਇਰ ਬ੍ਰਿਗੇਡ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਇਸ ਤੇ ਕਾਬੂ ਪਾ ਲਿਆ। ਗੱਲਬਾਤ ਦੌਰਾਨ ਬਹੁਤ ਸਾਰੇ ਦੁਕਾਨਦਾਰਾਂ ਨੇ ਦੱਸਿਆ ਕਿ ਇਹ ਇੱਕ ਪਰਾਲੀ ਦੀ ਟਰਾਲੀ ਰੂਟੀਨ ਦੇ ਵਿੱਚ ਇਸ ਰੋਡ ਤੋਂ ਲੰਘ ਰਹੀ ਸੀ। D A V school ਦੇ ਨਜ਼ਦੀਕ ਇੱਕ ਬਿਜਲੀ ਦਾ ਟਰਾਂਸਫਾਰਮਰ ਲੱਗਾ ਹੋਇਆ ਹੈ, ਜਿਸ ਦੀਆਂ ਕੁਝ ਤਾਰਾਂ ਥੋੜ੍ਹੀਆਂ ਨੀਵੀਆਂ ਹੋਣ ਕਰਕੇ ਅਚਾਨਕ ਹੋਏ ਸ਼ਾਰਟ ਸਰਕਟ ਦੇ ਨਾਲ ਇਸ ਟਰਾਲੀ, ਜੋ ਕਿ ਪਰਾਲੀ ਦੇ ਨਾਲ ਭਰੀ ਹੋਈ ਸੀ, ਅੱਗ ਦੀ ਲਪੇਟ ਵਿੱਚ ਆ ਗਈ। ਅੱਗ ਬਹੁਤ ਹੀ ਭਿਅੰਕਰ ਤਰੀਕੇ ਨਾਲ ਲੱਗੀ ਸੀ, ਲੇਕਿਨ ਅੱਜ ਫਾਇਰ ਬ੍ਰਿਗੇਡ ਔਰ ਸਾਰਿਆਂ ਦੇ ਸਹਿਯੋਗ ਦੇ ਨਾਲ ਮੌਕੇ ਤੇ ਇਸ ਅੱਗ ਦੇ ਉੱਪਰ ਕਾਬੂ ਪਾ ਲਿਆ ਗਿਆ।
ਜੀ, ਮੇਰਾ ਨਾਮ ਸੰਨੀ ਹੈ ਜੀ, ਡੱਡਵਾਂ ਰੋਡ ਤੇ ਦੁਕਾਨ ਆ ਮੇਰੀ, ਸੰਧੂ ਫਰਨੀਚਰ ਹਾਊਸ। ਮੇਰੇ ਅਹ, ਦੁਕਾਨ ਦੇ ਸਾਹਮਣੇ ਇੱਕ ਟਰਾਂਸਫਾਰਮਰ ਲੱਗਿਆ ਜੀ। ਟਰਾਂਸਫਾਰਮਰ ਦੇ ਲਾਗੇ ਕੋਈ ਵੀ ਟਰਾਲੀ ਲੰਘਦੀ ਆ, ਉਹ ਜ਼ਿਆਦਾਤਰ ਖਹਿ ਕੇ ਲੰਘਦੀ ਆ ਵਾ, ਤੇ ਅਸੀਂ ਪੂਰਾ ਦਿਨ ਇਹੀ ਕੰਮ 'ਚ ਰਹਿੰਦੇ ਆ ਕਿ ਟਰਾਲੀਆਂ ਕਿੱਦਾਂ ਲੰਘਾਈਏ। ਠੀਕ ਹੈ ਜੀ, ਪਰਾਲੀ ਦੀ ਭਰੀ ਟਰਾਲੀ ਨਿਕਲੀ ਹੈ ਜੀ ਤੇ ਇਹ ਟਰਾਂਸਫਾਰਮਰ ਦੇ ਲਾਗੇ ਖੜੀ ਸੀ। ਜਦੋਂ ਉਹਨੇ ਓਵਰਟੇਕ ਕਰਨਾ ਸੀ ਤੇ ਬਿਲਕੁਲ ਨਾਲ ਜੋੜ ਦਿੱਤੀ ਸੀ। ਜਦੋਂ ਉਹਨਾਂ ਨੂੰ ਅਸੀਂ ਇਨਫੋਰਮੇਸ਼ਨ ਦਿੱਤੀ ਕਿ ਭਾਜੀ, ਇਹਨੂੰ ਥੋੜਾ ਜਿਹਾ ਪਰੇ ਕਰ ਲਓ, ਅੱਗ ਲੱਗਣ ਦਾ ਡਰ ਆ। ਜਦੋਂ ਉਹਨਾਂ ਨੇ ਪਰੇ ਕੀਤੀ ਤੇ ਉਹ ਨਾਲੇ ਉਹ ਉਹ ਤੋਂ ਸਪਾਰਕ ਹੋਈ ਆ, ਸਪਾਰਕ ਹੋ ਕੇ ਅੱਗ ਲੱਗੀ ਹੈ ਜੀ। ਤੇ ਉਹ ਅੱਗ ਲੱਗਣ ਦੇ ਬਾਅਦ ਉਹਨੇ ਬੈਕ ਕਰਕੇ ਤੇ ਟਰਾਲੀ ਲਾਈ ਆ ਤੇ ਟਰੈਕਟਰ ਜਿਹੜਾ ਵਾ ਉਹ ਭਜਾ ਕੇ ਲੈ ਗਿਆ ਜੀ। ਹਾਂਜੀ, ਇਹ ਜੀ ਆਪਣੇ ਡੜਵਾ ਤੋਂ ਆਂਦੀ ਪਈ ਸੀ ਜੀ ਸ਼ਹਿਰ ਨੂੰ।
ਤੇ ਤੇ ਕਿੰਨੀ ਕੁ ਅੱਗ ਗਈ?
ਹਾਂਜੀ।
ਅੱਗ ਕਿਸ ਤਰ੍ਹਾਂ ਕਿਸ ਤਰ੍ਹਾਂ?
ਬਹੁਤ ਮੰਗੇ।
ਬਹੁਤ ਜ਼ਿਆਦਾ ਅੱਗ ਸੀ ਜੀ। ਦੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਵਾ ਜਿਨ੍ਹਾਂ ਨੇ ਅੱਗ ਬੁਝਾਈ ਹੈ ਜੀ।
ਨਾਮ ਦੇ ਕੰਮ ਮੁੱਕਿਆ।
ਕੋਈ ਜਾਨੀ ਮਾਨੀ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ ਉੱਦਾਂ ਕੋਈ ਵੀ ਕਿਸੇ ਕੋਈ ਕਿਸੇ ਤਰ੍ਹਾਂ ਦਾ ਕਿਸੇ ਨੂੰ ਕੋਈ ਨੁਕਸਾਨ ਨਹੀਂ ਆ, ਲੇਕਿਨ ਹੋ ਸਕਦਾ ਸੀ, ਕਾਫੀ ਜ਼ਿਆਦਾ ਨੁਕਸਾਨ ਹੋ ਸਕਦਾ ਸੀ ਜੇ ਹਵਾ ਚੱਲਦੀ ਹੁੰਦੀ ਜਾਂ ਕੋਈ ਹਨੇਰੀ ਆਈ ਹੁੰਦੀ, ਕਾਫੀ ਹੋ ਸਕਦਾ ਹੈ।